ਆਹ ਫਰਕ ਕੱਢਣਾ ਪਊਗਾ। ਸੋ ਇਹੀ ਕਿਸਾਨਾਂ ਦੀਆਂ ਵੀ ਇਹੀ ਮੰਗਾਂ, MSP ਸਾਨੂੰ ਦੇ ਦਿਓ, ਅਸੀਂ ਤਾਂ ਜੋ ਮਰਜ਼ੀ ਬਿਜਵਾ ਲਓ, ਸਾਨੂੰ ਓਨੇ ਓਨੇ ਕੁ ਦੇ ਦਿਓ, ਅਸੀਂ ਤਾਂ ਆਪ ਖਹਿੜਾ ਛਡਾਉਣਾ ਚਾਹੁੰਦੇ ਹਾਂ ਜੀ ਝੋਨੇ ਤੋਂ। 180 ਲੱਖ ਮੀਟ੍ਰਿਕ ਟਨ ਝੋਨਾ ਦਿੱਤਾ ਹੈ ਦੇਸ਼ ਨੂੰ, ਤੇ 180 ਲੱਖ ਮੀਟ੍ਰਿਕ ਟਨ, ਉਹ ਤਾਂ ਬੜੇ ਪ੍ਰਾਊਡ ਨਾਲ ਕਹਿ ਦਿੰਦੇ ਨੇ, ਉਹ ਤਾਂ ਬੜੇ ਮਾਣ ਨਾਲ ਕਹਿ ਦਿੰਦੇ ਨੇ, ਪੰਜਾਬ ਸਾਡੀ ਫੂਡ ਬਾਲ ਹੈ, 180 ਲੱਖ ਮੀਟ੍ਰਿਕ ਟਨ ਝੋਨਾ ਦੇ ਰਿਹਾ ਹੈ ਅੰਨਦਾਤਾ। 15 ਦਿਨਾਂ ਬਾਅਦ ਕਹਿੰਦੇ ਨੇ ਪਰਚੇ ਕਰੋ ਇਹਨਾਂ ਤੇ, ਪਰਾਲੀ ਫੂਕਦੇ ਨੇ। ਮੈਂ ਕਿਹਾ ਜਦੋਂ 180 ਲੱਖ ਮੀਟ੍ਰਿਕ ਟਨ ਚੌਲ ਪੈਦਾ ਕੀਤੇ, ਨਾਲ ਪਰਾਲੀ ਨਹੀਂ ਪੈਦਾ ਹੋਊਗੀ ਫਿਰ? ਹੁਣ ਇਹ ਤਾਰਾਂ ਤੇ ਲੱਗਦੀ ਹੈ, ਜਿਹੜੇ ਜੀਰੀ ਦੀਆਂ ਬੱਲੀਆਂ ਤਾਰਾਂ ਤੇ ਲੱਗਦੀਆਂ ਨੇ, ਉਹ ਤਾਂ ਪਰਾਲੀ ਨਾਲ ਆਊਗੀ। ਉਹ ਬੈਠੇ ਨੇ ਬਾਬੂ ਦਫ਼ਤਰਾਂ 'ਚ, ਉਹਨੂੰ ਪਤਾ ਕੱਖ ਨਹੀਂ ਜੀ। ਮੈਂ ਕਿਹਾ ਵੀ ਅੱਗ ਅਸੀਂ ਵੀ ਨਹੀਂ ਲਾਉਣਾ ਚਾਹੁੰਦੇ। ਸਭ ਤੋਂ ਪਹਿਲਾਂ ਤਾਂ ਧੂੰਆਂ ਸਾਡੇ ਫੇਫੜਿਆਂ ਵਿੱਚ ਦੀ, ਸਾਡੇ ਪਿੰਡ ਉੱਤੋਂ ਦੀ ਲੰਘਦਾ ਨਾ। ਚਲ ਪਹਿਲਾਂ ਤਾਂ ਦਿੱਲੀ ਵਾਲੇ ਕਹਿੰਦੇ, ਹੁਣ ਲਾਹੌਰ ਵਾਲੇ ਵੀ ਕਹਿਣ ਲੱਗੇ ਲੈ। ਉਹ ਲਾਹੌਰ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਚਿੱਠੀ ਲਿਖੂੰ ਭਗਵੰਤ ਮਾਨ ਨੂੰ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਮੈਂ ਕਿਹਾ ਦਿੱਲੀ ਵਾਲੇ ਕਹਿੰਦੇ ਦਿੱਲੀ ਆਉਂਦਾ, ਸਾਡੇ ਵਾਲੇ ਤਾਂ ਗੇੜੇ ਕੱਢੀ ਜਾਂਦੇ, ਫਿਰ ਇਹ ਖੜਦੇ ਹੀ ਨਹੀਂ ਕਿਤੇ। ਹੈਂ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ ਯਾਰ, ਹੱਦ ਹੈ। ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਅਸੀਂ ਤਾਂ ਜਾਨਵਰਾਂ ਵਾਸਤੇ ਵੀ ਇਸ ਤਰ੍ਹਾਂ ਦਾਣੇ ਛੱਡ ਦਿੰਦੇ ਹਾਂ ਖੇਤਾਂ 'ਚ ਪਈ ਇਹ ਜਨੌਰਾਂ ਦੇ ਹਿੱਸੇ ਦੀ ਹੈ। ਜਵਾਕਾਂ ਨੂੰ ਰੀੜੀ ਦੇਣ ਵਾਲੇ ਆ ਅਸੀਂ ਵੀ ਆ ਜਵਾਕ ਚਲੋ ਖਾ ਲਓ ਪੁੱਤ, ਮਿੱਠੀਆਂ ਗੋਲੀਆਂ ਲਿਆ ਕੇ ਖਾ ਲਓ, ਇੰਨੀ ਕੁ ਛੱਡ ਦਿੰਦੇ ਆ, ਮੰਜੇ ਕੁ ਜਿੰਨੀ ਛੱਡ ਦਿੰਦੇ ਸੀ। ਸੋ ਇਸ ਕਰਕੇ ਇਹ ਤਾਂ ਠੀਕ ਹੋਊਗਾ ਜੇ ਤੁਸੀਂ ਸਾਥ ਦਿਓਗੇ। ਤੁਹਾਡਾ ਸਾਥ ਇੰਨਾ ਮਿਲ ਰਿਹਾ ਹੈ ਜਿਹਦਾ ਕਿਸੇ ਸ਼ਬਦਾਂ 'ਚ ਮੈਂ ਬਿਆਨ ਨਹੀਂ ਕਰ ਸਕਦਾ, ਤੇ ਕੰਮ ਵੀ ਤਾਂਹੀਓ ਹੋ ਰਹੇ ਨੇ। ਬਿਜਲੀ ਆਉਂਦੀ ਹੈ ਨਾ ਦਿਨੇ, ਹੁਣ ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ। ਮੈਂ ਕਿਹਾ ਯਾਰ ਦਫ਼ਤਰ, ਦੁਨੀਆ ਦੇ ਦਫ਼ਤਰ 9 ਤੋਂ 5 ਲੱਗਦੇ ਆ, ਸਵੇਰੇ 9 ਤੋਂ 5। ਇਹ ਕਿਸਾਨ ਦਾ ਦਫ਼ਤਰ ਹੈ ਰਾਤ ਦੇ 1:30 ਵਜੇ। ਲੈ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ। ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਉੱਥੇ। ਮੈਂ ਕਿਹਾ ਦਿਨੇ ਦਿਓ ਬਿਜਲੀ ਯਾਰ। ਘਰਾਂ ਵਾਲੀ ਬਿਜਲੀ 90% ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ, ਨੌਕਰੀਆਂ ਮਿਲ ਗਈਆਂ, ਦਵਾਈਆਂ ਫ੍ਰੀ ਮੁਹੱਲਾ ਕਲੀਨਿਕਾਂ 'ਚ, ਟੈਸਟ ਫ੍ਰੀ। ਸਰਕਾਰ ਦਾ ਪੈਸਾ, ਤੁਸੀਂ ਸਰਕਾਰ ਨੂੰ ਪੈਸੇ ਦਿੰਨੇ ਹੋ ਪਹਿਲਾਂ, ਫ੍ਰੀ ਨਾ ਕਹੋ ਇਹਨੂੰ। ਹਰ ਗੱਲ ਤੇ ਤੁਸੀਂ ਟੈਕਸ ਦਿੰਨੇ ਹੋ। ਤੜਕੇ ਉੱਠਦੇ ਹੋ ਜਦੋਂ ਗੁਰਦੁਆਰਾ ਸਾਹਿਬ ਚੋਂ ਜਾਂ ਮੰਦਿਰ ਚੋਂ ਆਰਤੀ ਹੁੰਦੀ ਹੈ ਜਾਂ ਅੰਮ੍ਰਿਤ ਵੇਲੇ ਦੀਆਂ ਸ਼ੁਰੂਆਤਾਂ ਹੁੰਦੀਆਂ ਨੇ। ਆਪਾਂ ਉੱਠਦੇ ਹਾਂ, ਚਾਹ ਧਰ ਲੈਂਦੇ ਹਾਂ, ਪੱਤੀ ਪਾਈ, ਟੈਕਸ ਹੈ, ਚਾਹ ਪੱਤੀ ਤੇ ਟੈਕਸ ਹੈ। ਖੰਡ ਪਾਈ, ਟੈਕਸ ਹੈ, ਖੰਡ ਤੇ ਟੈਕਸ ਹੈ। ਦੁੱਧ ਪਾਇਆ, ਟੈਕਸ ਹੈ, ਦੁੱਧ ਤੇ ਟੈਕਸ ਲੱਗਦਾ ਹੈ। ਆਟਾ ਗੁੰਨ ਲਿਆ, ਟੈਕਸ ਹੈ। ਸਬਜ਼ੀ ਬਣਾ ਲਈ, ਦਾਲ, ਸਭ ਟੈਕਸ ਹੈ। ਉਹ ਤੋਂ ਬਾਅਦ ਕਹੇ ਭੂਆ ਕੋਲੇ ਜਾਇਆ, ਭੂਆ ਨੂੰ ਫੋਨ ਕਰ ਲਿਆ, ਟੈਕਸ ਹੈ, ਮੋਬਾਈਲ ਫੋਨ ਤੇ ਟੈਕਸ ਲੱਗਦਾ। ਮੋਟਰਸਾਈਕਲ ਸਟਾਰਟ ਕਰ ਲਿਆ, ਟੈਕਸ ਹੈ, ਪੈਟਰੋਲ ਤੇ ਡੀਜ਼ਲ ਤੇ ਟੈਕਸ ਹੈ। ਘਰੋਂ ਉੱਥੋਂ ਆਉਂਦੇ ਹੋਏ ਫਲ ਫਰੂਟ ਫੜ ਲਏ ਘਰ ਨੂੰ, ਟੈਕਸ ਹੈ। ਆ ਕੇ ਰੋਟੀ ਖਾਧੀ, ਫੇਰ ਟੈਕਸ ਹੈ। ਆਥਣੇ ਜੇ ਫੇਰ ਟੈਕਸ ਹੈ। ਮੈਂ ਤਾਂ ਕੁਝ ਕਿਹਾ ਨਹੀਂ ਯਾਰ, ਇਹ ਟੈਕਸ ਦਾ ਬੜਾ ਪਤਾ ਤੁਹਾਨੂੰ ਨਾ। ਤੇ ਫਿਰ ਜਦੋਂ ਮੰਜੇ ਤੇ ਸੌਣ ਲੱਗਦੇ ਹੋ, ਉਦੋਂ ਕਹਿੰਦੇ ਹੋ, ਆਹ ਲੈ ਵੀ ਹੁਣ ਨਹੀਂ ਟੈਕਸ। ਕਿਉਂ ਵੀ ਪੱਖਾ ਚੱਲੀ ਜਾਂਦਾ ਉੱਤੇ, ਟੈਕਸ ਹੈ, ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆ। ਸੋ ਫਿਰ ਜੇ ਇੰਨਾ ਟੈਕਸ ਦਿੰਦੇ ਆ ਤਾਂ ਤੁਹਾਡੇ ਤੇ ਲੱਗਣਾ ਵੀ ਚਾਹੀਦਾ ਵਾਪਸ ਉਹ, ਤੁਹਾਡੇ ਤੇ ਵਾਪਸ ਟੈਕਸ ਲੱਗਣਾ ਚਾਹੀਦਾ ਉਹ। ਤੇ ਅਸੀਂ ਇਹੀ ਕਰ ਰਹੇ ਹਾਂ, ਸੜਕਾਂ ਦੇ ਰੂਪ 'ਚ, ਲਾਇਬ੍ਰੇਰੀਆਂ ਦੇ ਰੂਪ 'ਚ, ਕਾਲਜਾਂ ਯੂਨੀਵਰਸਿਟੀਆਂ ਦੇ ਰੂਪ 'ਚ, ਆਹ ਜੇ ਤਹਿਸੀਲ ਕੰਪਲੈਕਸਾਂ ਦੇ ਰੂਪ 'ਚ, ਮੁਹੱਲਾ ਕਲੀਨਿਕਾਂ ਦੇ ਰੂਪ 'ਚ। ਤੁਹਾਡਾ ਪੈਸਾ ਤੁਹਾਡੇ ਕੋਲੇ ਵਾਪਸ ਆਉਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਹਾਂ ਆ ਰਿਹਾ ਹੈ, ਤਾਂ ਇੱਕ ਵਾਰੀ ਤਾੜੀ ਮਾਰ ਕੇ ਹੌਸਲਾ ਵਧਾ ਦਿਓ। ਇਹ ਤੋਂ ਪਹਿਲਾਂ ਨਹੀਂ ਆ ਰਿਹਾ ਸੀਗਾ, ਇਹਨਾਂ ਦੇ ਘਰਾਂ 'ਚ ਜਾਂਦਾ ਸੀਗਾ। ਜੇ ਖਾਲ ਤੇ ਗੇੜਾ ਨਾ ਮਾਰੀਏ ਨਾ, ਨੱਕੇ ਤੱਕ ਪਾਣੀ ਪੂਰਾ ਨਹੀਂ ਪਹੁੰਚਦਾ। ਫਿਰ ਖਾਲ ਤੇ ਗੇੜਾ ਰੱਖਣਾ ਪਊ ਆਪਾਂ ਨੂੰ ਵੀ ਖੱਡ ਨਾ ਪੈ ਜੇ ਕੋਈ। ਪਹਿਲਾਂ ਹੈ ਹੀ ਖੱਡਾਂ ਸੀ, ਨੱਕਾ ਤਾਂ ਊਈਂ ਸੁੱਕਾ ਹੀ ਪਿਆ ਰਹਿੰਦਾ ਸੀ ਰਾਹ 'ਚ ਹੀ, ਸਾਰਾ ਕੁਝ ਰਾਹ 'ਚ ਹੀ ਰਹਿ ਜਾਂਦਾ ਸੀ। ਨਾ ਵਪਾਰੀ ਦਾ ਪੈਸਾ, ਨਾ ਮਜ਼ਦੂਰ ਦਾ, ਨਾ ਨਰੇਗਾ ਵਾਲਿਆਂ ਦਾ, ਨਾ ਮੁਲਾਜ਼ਮਾਂ ਦਾ। ਉਹ ਟੈਂਕੀਆਂ ਤੇ ਚੜ੍ਹੇ ਫਿਰਦੇ ਸੀ। ਹੁਣ ਰੋਜ਼ ਪੱਕੇ ਵੀ ਕਰ ਰਹੇ ਹਾਂ। ਕਈ ਵਾਰੀ ਕੋਰਟਾਂ ਵਿੱਚ ਆ ਜਾਂਦੀਆਂ ਨੇ, ਹਾਈ ਕੋਰਟਾਂ ਦੇ ਆਰਡਰ ਨੇ, ਕਈ ਥੋੜ੍ਹੇ ਜਿਹੇ ਕਾਹਲੇ ਪਏ ਹੋਏ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਥੋੜ੍ਹਾ ਜਿਹਾ ਸਬਰ ਰੱਖ ਲਓ। ਕੋਰਟਾਂ ਵਾਲਾ ਮੈਂ ਤਾਂ ਨਿਯੁਕਤੀ ਪੱਤਰ ਦੇ ਦੂੰਗਾ, ਅਗਲੇ ਦਿਨ ਨੂੰ ਵਕੀਲ ਕਰਦੇ ਫਿਰਦੇ ਹੋ, ਕੀ ਫਾਇਦਾ ਹੋਇਆ ਉਹਦਾ? ਅਸੀਂ ਸਰਕਾਰ ਵੱਲੋਂ ਵਕੀਲ ਭੇਜ ਕੇ ਕਲੀਅਰ ਕਰਾਉਂਦੇ ਹਾਂ ਪਹਿਲਾਂ ਕਿ ਭਾਈ ਇਹ ਨੌਕਰੀ ਤੇ ਕੋਈ ਕਿਸੇ ਨੂੰ ਉਹ ਤਾਂ ਨਹੀਂ ਹੈਗਾ ਨਾ, ਕੋਈ ਕੋਰਟ ਕੂਰਟ ਤਾਂ ਨਹੀਂ ਜਾਊਗਾ ਨਾ, ਫੇਰ ਦਿੰਦੇ ਹਾਂ ਨੌਕਰੀ। ਸੋ ਇਸ ਕਰਕੇ ਅੱਜ ਤਾਂ ਖੈਰ ਇਲਾਕਾ ਹੀ ਆਪਣਾ ਹੈ, ਤਾਂ ਪਿੰਡ ਹੀ ਆਪਣੇ ਨੇ ਸਾਰੇ, ਤੇ ਕਿਸੇ ਕਿਸਮ ਦੀ ਕੋਈ ਦਿੱਕਤ ਕਦੇ ਆਉਣ ਨਹੀਂ ਦਿੱਤੀ ਜਾਊਗੀ। ਜਿੰਨਾ ਚਿਰ ਤੁਸੀਂ ਮੇਰੇ ਤੇ ਵਿਸ਼ਵਾਸ ਕਰ ਰਹੇ ਹੋ, ਮੈਂ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਣਾ, ਕਿਉਂਕਿ ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ, ਉਹ ਕੰਮ ਤਾਂ ਮੈਂ ਛੱਡੀ ਫਿਰਦਾ। ਜੇ ਪੈਸੇ ਕਮਾਉਣੇ ਹੁੰਦੇ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ? ਮੈਂ ਵੀ ਲਾਫਟਰ ਚੈਲੰਜ ਚ ਜਾਂ ਹਿੰਦੀ ਪੰਜਾਬੀ ਫਿਲਮਾਂ 'ਚ ਮੈਂ ਵੀ ਕਮਾ ਲੈਂਦਾ। ਮੈਨੂੰ ਕੀ ਲੋੜ ਸੀ ਇਹਨਾਂ ਨਾਲ ਪੰਗਾ ਲੈਣ ਦੀ? ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਅਕਾਲੀ ਦਲ ਤੇ ਕਾਂਗਰਸ ਵਾਲੇ। ਕੱਢੀ ਜਾਣ, ਕੀ ਕਰੀਏ? ਕੇਜਰੀਵਾਲ ਨੂੰ ਕੀ ਲੋੜ ਸੀ ਪੰਗਾ ਲੈਣ ਦੀ? IRS ਅਫਸਰ ਸੀਗਾ ਜੀ, ਖੜਗਪੁਰ IIT ਦਾ ਇੰਜੀਨੀਅਰ ਹੈ ਜੀ। ਖੜਗਪੁਰ ਐਡਮਿਸ਼ਨ ਲੈਣੀ ਬਹੁਤ ਔਖੀ ਹੈ IIT ਚ। IRS ਅਫਸਰ, ਇਨਕਮ ਟੈਕਸ ਦਾ ਕਮਿਸ਼ਨਰ, ਘਰ ਵਾਲੀ ਵੀ IRS। ਚਾਹੁੰਦੇ ਉਹ ਵੀ ਬੋਰੀਆਂ ਭਰ ਕੇ ਕਮਾ ਲੈਂਦੇ, ਪਰ ਨੌਕਰੀ ਨੂੰ ਲੱਤ ਮਾਰ ਕੇ ਲੋਕਾਂ ਦੇ ਹੱਕ 'ਚ ਹੋ ਗਿਆ। ਕਹਿੰਦਾ ਨੌਕਰੀਆਂ ਆਪ ਕਰ ਲਾਂਗੇ, ਲੋਕਾਂ ਦਾ ਕੀ ਬਣੂਗਾ? ਹੁਣ ਉਹਨੂੰ ਗਾਲਾਂ ਕੱਢੀ ਜਾਂਦੇ ਆ, ਕਦੇ ਜੇਲ੍ਹ ਭੇਜ ਦਿੰਦੇ ਆ ਪਾ ਕੇ ਝੂਠਾ ਪਰਚਾ ਕੋਈ। ਫਿਰ ਇਹ ਤਾਂ ਬਈ ਗੱਲ ਇਹ ਹੈ, ਜੇ ਉਖਲੀ 'ਚ ਸਿਰ ਦਿੱਤਾ ਤਾਂ ਫਿਰ ਮੋਹਲਿਆਂ ਦਾ ਕੀ ਡਰ? ਜਦੋਂ ਤੁਸੀਂ ਕਿਸੇ ਦੀਆਂ ਕੁਰਸੀਆਂ ਖੋਹੋਗੇ, ਜਦੋਂ ਤੁਸੀਂ ਕਿਸੇ ਸਿਸਟਮ ਨੂੰ ਬਦਲਣ ਦੀ ਗੱਲ ਕਰੋਗੇ, ਤਾਂ ਸਿਸਟਮ ਬਾਉਂਸ ਬੈਕ ਕਰਦਾ ਹੀ ਕਰਦਾ ਹੈ। ਮਤਲਬ ਜੇ ਤੁਸੀਂ ਬੱਕਰੀ ਦੇ ਮੂੰਹ ਚੋਂ ਵੀ ਕੋਈ ਹਰੇ ਬਾਈ ਵਾਲੇ ਕੋਈ ਜਾਂ ਘਾਹ ਘੂਹ ਖੋਹੋਗੇ ਨਾ, ਉਹ ਵੀ ਪਊਗੀ ਟੱਕਰ ਮਾਰਨ ਇੱਕ ਵਾਰੀ ਤਾਂ। ਸੋ ਇਹ ਤਾਂ ਹੁਣ ਝੱਲਣਾ ਪਊਗਾ, ਝੱਲੀ ਜਾਂਦੇ ਆ, ਪਰ ਜਿੰਨਾ ਚਿਰ ਤੁਸੀਂ ਨਾਲ ਹੋ।